Top of the Table Award, top one percent elite ਐਡਵਾਈਜ਼ਰਾਂ ਦੇ ਵਿੱਚ ਨੌਂ, ਛੇ ਜ਼ੀਰੋ ਚਾਰ ਅੱਠ ਦੋ ਅੱਠ ਸੱਤ ਦੋ ਇੱਕ ਤਿੰਨ। ਦੂਸਰੇ sponsor captain meat shop. Meat ਆਪ ਮੀਟ ਲੈ ਕੇ ਆਉਣਾ ਤੇ ਜਾਂ ਫਿਰ ਇਹਨਾਂ ਨੂੰ ਕਹਿਣਾ ਬਈ ਆ ਮਾੜੀਆਂ ਜੀਆਂ ਜਿਹੜੀਆਂ ਚਿਕਨ ਦੇ ਪੀਸਸ ਨੇ ਉਹ ਸਾਡੇ ਲਈ ਸੂਤ ਕਰ ਦਿਓ, ਫਿਰ ਸੂਤ ਕਰ ਦਿੰਦੇ। ਓਵਨ ਦੇ ਉੱਪਰ ਅਲੱਗ-ਅਲੱਗ ਟੈਂਪਰੇਚਰ ਤੇ ਰੋਸਟ ਕਰਕੇ ਦਿੰਦੇ ਆ ਤੇ ਚਿਕਨ ਤੁਹਾਨੂੰ ਰੈਡੀ ਕਰਕੇ ਦਿੰਦੇ ਆ। ਸੂਪ ਠੰਡ ਦੇ ਵਿੱਚ ਖਰੌੜਿਆਂ ਦਾ ਬਣਾ ਕੇ ਦਿੰਦੇ ਆ ਸੂਫ। ਕੈਪਟਨ ਮੀਟ ਸ਼ਾਪ ਛੇ ਲੋਕੇਸ਼ਨਾਂ ਸਰਵ ਕਰਦੀਆਂ, ਯਾਦ ਰੱਖਿਓ captain meat shop. Sarabha truck ਤੇ trailer repair, Sarabha truck trailer repair. Driving school ਤੋਂ ਬਾਅਦ ਅੰਮ੍ਰਿਤ ਤੇ ਜੱਸ ਉਹਨਾਂ ਨੇ ਤੁਹਾਡੇ ਲਈ ਟਰੱਕ ਤੇ ਟ੍ਰੇਲਰ ਰਿਪੇਅਰ ਦੀਆਂ ਸੇਵਾਵਾਂ ਦਿੱਤੀਆਂ ਤੇ ਤੁਸੀਂ ਟਰੱਕ ਪੂਰਾ ਰਿਪੇਅਰ ਕਰਾਉਣਾ, ਟ੍ਰੇਲਰ, ਤੇ ਆਪ ਪਿਕਅਪ ਤੇ ਡ੍ਰੌਪ ਆਫ ਦੀ ਵੀ ਸਹੂਲਤ ਹੈ, ਆਪੇ ਲੈ ਆਉਂਦੇ ਆ। ਜੇ ਤੁਸੀਂ ਥੱਕੇ ਹੋਏ ਮਾੜਾ ਜਿਹਾ ਆਰਾਮ ਕਰਨਾ, ਕਹਿੰਦੇ ਦੱਸੋ ਕਿੱਥੇ ਟਰੱਕ, ਲੈ ਜਾਂਦੇ ਆ। ਛੇ ਜ਼ੀਰੋ ਚਾਰ ਛੇ ਅੱਠ ਪੰਜ ਪੈਂਤੀ ਅੰਮ੍ਰਿਤ ਦਾ ਨੰਬਰ ਹੈ, ਛੇ ਜ਼ੀਰੋ ਚਾਰ ਨੌਂ ਇੱਕ ਛੇ ਅੱਠ ਪੰਜ ਪੈਂਤੀ ਜੱਸ ਦਾ ਨੰਬਰ ਹੈ। Light House Bar and Grill Abbotsford ਦੇ ਵਿੱਚ ਆ, ਪੰਦਰਾਂ ਡਾਲਰ ਦੇ ਵਿੱਚ ਸੱਤੇ ਦਿਨ ਤੁਸੀਂ ਬਫੇ ਦਾ ਆਨੰਦ ਲੈ ਸਕਦੇ ਹੋ ਗਿਆਰਾਂ ਤੋਂ ਢਾਈ ਵਜੇ ਤੱਕ। ਅੰਮ੍ਰਿਤਸਰ ਦੇ ਕੁਲਚੇ ਨੇ ਤੇ ਪਰੌਂਠੇ ਨੇ ਤੇ ਉੱਪਰ ਮੱਖਣੀਆਂ ਚੌੜਾ ਚੌੜੀ ਕਰਕੇ ਪਾਉਂਦੇ ਆ। ਪੰਜਾਹ ਜਣਿਆਂ ਦੀ ਪਾਰਟੀ ਹਾਲ ਆ, ਛੱਤੀ ਸੌ ਟਾਊਨ ਲਾਈਨ ਰੋਡ ਹੈ ਐਬਸਫੋਰਡ ਦੇ ਵਿੱਚ, ਸੱਤ ਸੌ ਅਠੱਤਰ ਛੇ ਸੌ ਛਿਆਹਠ ਅਠੱਤਰ ਅਠਤਾਲੀ। ਸ਼ੁੱਧ ਵੈਸ਼ਨੂੰ ਢਾਬਾ ਸਰੀ ਦੇ ਵਿੱਚ ਦੇਸੀ ਘਿਓ ਦੇ ਤੜਕੇ ਕਿੱਥੇ ਲੱਗਦੇ ਆ? ਇੱਕ ਸੌ ਦੋ ਜ਼ੀਰੋ ਨੌਂ ਇੱਕ ਜ਼ੀਰੋ ਦੋ ਜ਼ੀਰੋ ਨੌਂ ਕਿੰਗ ਜਾਰਜ ਬੁਲੇਵਰਡ ਤੇ। ਜਿਹੜਾ ਹਵੇਲੀ ਦੇ ਵਿੱਚ ਆਪਾਂ ਖਾਣਾ ਖਾਂਦੇ ਆ, ਜਦ ਦਿੱਲੀ ਨੂੰ ਆਉਂਦੇ ਆ, ਮੁਰਥਲ ਦੇ ਕੋਲ ਨੂੰ ਰੁਕਦੇ ਆ ਨਾ, ਜਾਣ ਵੇਲੇ ਬਸ ਗਲੇਡੂ ਭਰੇ ਹੁੰਦੇ ਨੇ, ਗਰਾਈ ਅੰਦਰ ਨੂੰ ਨਹੀਂ ਜਾਂਦੀ। ਆਉਣ ਵੇਲੇ ਤਰਾਰੇ 'ਚ ਹੁੰਨੇ ਆਵੇ, ਗੱਲ ਇਹ ਕੋਈ ਨਹੀਂ, ਪਿੰਡ ਗਏ ਹੁਣ ਜਿਹੜਾ ਮਰਜ਼ੀ ਛਕਾਈ ਚੱਲੋ। ਦੇਸ਼ ਛੱਡਣਾ ਬੜਾ ਔਖਾ ਹੈ, ਪਰ ਸ਼ੁੱਧ ਵੈਸ਼ਨੂੰ ਢਾਬਾ ਦੇਸ਼ ਵਰਗਾ ਸਵਾਦ, ਇੱਕ ਸੌ ਦੋ ਸਿਫਰ ਨੌਂ King George Boulevard. Fast and Fast and Easy Renovation, ਨਵਾਂ ਘਰ ਬਣਾਉਂਦੇ ਨੇ ਰੈਨੋਵੇਟ ਕਰਕੇ, ਕਿਚਨ, ਬਾਥਰੂਮ, ਰੇਲਿੰਗ, ਫਾਇਰਪਲੇਸ, ਗੱਲ ਕੀ, ਜਿਹੜਾ ਵੀ ਕੋਈ ਕੰਮ ਕਰਾਉਣਾ ਤੁਸੀਂ ਘਰ, ਛੰਡ ਕੱਢ ਦਿੰਦੇ ਆ ਘਰ ਦੇ। ਸੱਤ ਸੌ ਅਠੱਤਰ ਦੋ ਸੌ ਪੰਤਾਲੀ ਪੱਚੀ ਪੰਜਾਹ, ਸੱਤ ਸੱਤ ਅੱਠ ਦੋ ਚਾਰ ਪੰਜ ਦੋ ਪੰਜ ਪੰਜ ਜ਼ੀਰੋ ਐਬਸਫੋਰਡ ਦੇ ਵਿੱਚ ਨੇ। ਫਾਸਟ ਐਂਡ ਈਜ਼ੀ ਰੈਨੋਵੇਸ਼ਨ ਨਵੇਂ ਸਪਾਂਸਰ ਨੇ ਪੱਤੀ ਸੈਗਮੈਂਟ ਦੇ। ਤੇ ਏ ਵਨ ਗਟਰਸ, ਗਟਰਸ ਤੁਸੀਂ ਪੁਰਾਣੇ ਨਵੇਂ ਘਰ ਦੇ ਪਰਨਾਲੇ ਲਾ ਦਿੰਦੇ ਆ ਤੇ ਉੱਪਰੋਂ ਢੱਕ ਦਿੰਦੇ ਆ ਵੀ ਵਿੱਚ ਘਾਹ ਫੂਸ ਉੱਡ ਕੇ ਕਈ ਵਾਰ ਟਾਹਣੀਆਂ ਡਿੱਗ ਪੈਂਦੀਆਂ, ਫਿਰ ਬੰਦ ਹੋ ਜਾਂਦੇ ਆ ਡਾਊਨ ਪਾਈਪ। ਲੀਫ ਗਾਰਡ ਉਹਨੂੰ ਕਹਿੰਦੇ ਆ। ਛੇ ਜ਼ੀਰੋ ਚਾਰ ਸੱਤ ਦੋ ਚਾਰ ਚੁਰੰਜਾ ਤਿਰਾਨਵੇਂ, ਛੇ ਜ਼ੀਰੋ ਚਾਰ ਸੱਤ ਇੱਕ ਜ਼ੀਰੋ ਤਿੰਨ ਦੋ ਦੋ।
ਸਰਦਾਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੇਅਰ ਦੀ ਚੋਣ ਹੋ ਗਈ ਜੀ ਫਿਰ?
ਬਿਲਕੁਲ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਜ ਮੇਅਰ ਦੀ ਚੋਣ ਹੋ ਗਈ ਪੰਜਾਬ ਦੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੇਅਰ ਦੀ ਚੋਣ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਗਈ।
ਜੀ।
ਦਰਅਸਲ ਹੋਇਆ ਇਹ ਜੀ, ਪਚਾਸੀ ਵਾਰਡ ਨੇ ਅੰਮ੍ਰਿਤਸਰ ਸਾਹਿਬ ਦੇ, ਪਚਾਸੀ ਵਾਰਡਾਂ ਦੇ ਵਿੱਚੋਂ ਮੇਅਰ ਬਣਾਉਣ ਦੇ ਲਈ ਛਿਆਲੀ ਵੋਟਾਂ ਚਾਹੀਦੀਆਂ ਸੀ। ਕਾਂਗਰਸ ਕੋਲੇ ਚਾਲੀ ਸੀ। ਕਾਂਗਰਸ ਕੋਲੇ ਸਭ ਤੋਂ ਵੱਧ ਕਾਉਂਸਲਰ ਆ ਜਿਹੜੇ ਜਿੱਤੇ ਸੀ, ਕਿਉਂਕਿ ਜਿਹੜੀਆਂ ਚੋਣਾਂ ਹੋਈਆਂ ਪਚਾਸੀ ਵਾਰਡਾਂ ਦੇ ਵਿੱਚ, ਉਹਦੇ ਚੋਂ ਚਾਲੀ ਤੇ ਕਾਂਗਰਸ ਜਿੱਤੀ, ਚੌਵੀਆਂ ਤੇ ਆਮ ਆਦਮੀ ਪਾਰਟੀ ਜਿੱਤੀ, ਸੱਤ ਆਜ਼ਾਦ ਜਿੱਤੇ, ਦੋ ਭਾਜਪਾ ਵਾਲੇ ਜਿੱਤੇ, ਕੁਛ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਜਿਹੜੇ ਅੱਧੀ ਦਰਜਨ ਦੇ ਕਰੀਬ ਉਹ ਜਿੱਤੇ। ਹੋਇਆ ਇਹ ਕਿ ਸਥਿਤੀ ਦੇ ਅਨੁਸਾਰ ਦੇਖੋ, ਕਾਂਗਰਸ ਕੋਲੇ ਚਾਲੀ ਸੀ, ਉਹਨਾਂ ਨੂੰ ਤਾਂ ਪੰਜ ਛੇ ਕਾਉਂਸਲਰ ਚਾਹੀਦੇ ਸੀਗੇ, ਛਿਆਲੀ ਦੇ ਨਾਲ ਉਹਨਾਂ ਦਾ ਮੇਅਰ ਬਣਦਾ। ਆਮ ਆਦਮੀ ਪਾਰਟੀ ਤਾਂ ਅੱਧ 'ਚ ਖੜੀ ਸੀ, ਚੌਵੀ ਕਾਉਂਸਲਰ ਸੀ ਉਹਨਾਂ ਕੋਲੇ।
ਹੂੰ।
ਪਰ ਅੱਜ ਉਲਟ ਫੇਰ ਇਹ ਹੋਇਆ ਕਿ ਅਨਾਉਂਸਮੈਂਟ ਕਰ ਦਿੱਤੀ ਗਈ ਕਿ ਆਮ ਆਦਮੀ ਪਾਰਟੀ ਦੇ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਜਿਹੜੇ ਉਹ ਅੰਮ੍ਰਿਤਸਰ ਸਾਹਿਬ ਦੇ ਨਵੇਂ ਮੇਅਰ ਬਣਾਏ ਗਏ। ਇਹ ਤੋਂ ਇਲਾਵਾ Priyanka Sharma senior deputy mayor ਤੇ ਨੀਤਾ ਰਾਣੀ ਡਿਪਟੀ ਮੇਅਰ ਬਣਾ ਦਿੱਤੀਆਂ ਗਈਆਂ। ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਗਿੱਲ ਸਾਹਿਬ, ਕਾਂਗਰਸ ਵਾਲੇ ਧਰਨਾ ਲਾਈ ਬੈਠੇ ਨੇ ਰਾਜੇ ਵੜਿੰਗ ਦੀ ਅਗਵਾਈ 'ਚ।
ਹੂੰ।
ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਜਿੰਨੇ ਵੀ ਡਿੰਪੇ ਵਰਗੇ ਕਾਂਗਰਸ ਦੇ ਲੀਡਰ ਨੇ, ਸਾਰੇ ਧਰਨਾ ਲਾਈ ਬੈਠੇ ਨੇ। ਪਹਿਲਾਂ ਇਹ ਜਿਸ ਸਕੂਲ ਦੇ ਵਿੱਚ ਚੋਣ ਹੋ ਰਹੀ ਸੀ ਅੱਜ, ਉਹਦੇ ਬਾਹਰ ਬੈਠ ਗਏ, ਫਿਰ ਇਹ ਜਾ ਕੇ ਪੁਲਿਸ ਕਮਿਸ਼ਨਰ ਦੇ ਦਫ਼ਤਰ ਬਾਹਰ ਧਰਨਾ ਕੱਟਤਾ ਇਹਨਾਂ ਨੇ। ਇਹ ਕਹਿ ਰਹੇ ਆ ਵੀ ਧੱਕਾ ਹੋਇਆ। ਦੇਖੋ, ਧੱਕਾ ਹੋਇਆ ਤਾਂ ਸਾਫ਼ ਨਜ਼ਰ ਆ ਰਿਹਾ, ਪਰ ਧੱਕਾ ਇਹ ਕਾਂਗਰਸੀ ਵੀ ਕਰਦੇ ਰਹੇ ਆ ਜਦੋਂ ਸਰਕਾਰ ਇਹਨਾਂ ਦੀ ਸੀ। ਲੇਕਿਨ ਆਮ ਆਦਮੀ ਪਾਰਟੀ ਤੇ ਸਵਾਲ ਇਸ ਲਈ ਕਰਨਾ ਬਣਦਾ ਕਿ ਬਦਲਾਅ ਦੀ ਗੱਲ ਕਰਕੇ ਆਏ, ਬਦਲਾਅ ਦੀ ਗੱਲ ਕਰਕੇ ਆਏ, ਖੁਦ ਬਦਲ ਗਏ। ਹੁਣ ਚੌਵੀ ਕਾਉਂਸਲਰਾਂ ਤੋਂ ਤੁਹਾਡੇ ਕੋਲੇ ਜਿਹੜੇ ਮੇਅਰ ਕਿਵੇਂ ਬਣ ਗਿਆ, ਇਹ ਸਵਾਲ ਆਮ ਆਦਮੀ ਪਾਰਟੀ ਤੇ ਉੱਠਦਾ ਹੈ। ਕੀ ਭਾਜਪਾ ਵਾਲਿਆਂ ਨੇ ਇਹਨਾਂ ਦੀ ਹਮਾਇਤ ਕੀਤੀ? ਕੀ ਅਕਾਲੀ ਦਲ ਵਾਲਿਆਂ ਨੇ ਹਮਾਇਤ ਕੀਤੀ? ਕੀ ਸਾਰੇ ਚਲੋ ਆਜ਼ਾਦ ਭੁਗਤ ਜਾਂਦੇ ਹੁੰਦੇ ਨੇ, ਮੰਨੀ ਗੱਲ, ਪਰ ਸਾਰੇ ਭੁਗਤਣ ਦੇ ਬਾਵਜੂਦ ਵੀ ਨਹੀਂ ਸੀ। ਕਾਂਗਰਸ ਦੇ ਲਗਭਗ ਦੋ ਕਾਉਂਸਲਰ ਜਿਹੜੇ ਐਬਸੈਂਟ ਰਹੇ, ਉਹ ਐਬਸੈਂਟ ਕਿਉਂ ਰਹਿ ਗਏ? ਰਾਜੇ ਵੜਿੰਗ ਤੇ ਵੀ ਸਵਾਲ ਹੈ।
ਸਵਾਲ ਇਕੱਲੇ ਆਮ ਆਦਮੀ ਪਾਰਟੀ ਤੇ ਨਹੀਂ ਉੱਠ ਰਹੇ, ਸਵਾਲ ਕਾਂਗਰਸ ਦੀ ਲੀਡਰਸ਼ਿਪ ਤੇ ਵੀ ਉੱਠ ਰਹੇ ਨੇ। ਜਿੱਦਾਂ ਦੇ ਰਾਜਾ ਵੜਿੰਗ ਜੀ ਪ੍ਰਧਾਨ ਬਣੇ ਨੇ ਕਾਂਗਰਸ ਦੇ, ਕਾਂਗਰਸ 'ਚ ਆਏ ਘੱਟ ਨੇ, ਗਏ ਵੱਧ ਨੇ। ਕਾਰਨ ਕੀ ਹੈ? ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਬੱਸਾਂ ਦੀਆਂ ਬਾਡੀਆਂ ਦੀ ਗੱਲ ਜਦੋਂ ਮੁੱਖ ਮੰਤਰੀ ਕਰਦਾ, ਰਾਜਾ ਵੜਿੰਗ ਦਬ ਜਾਂਦਾ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਰਾਜੇ ਵੜਿੰਗ ਦੀ ਜਿਹੜੀ ਹੈਗੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੀ ਹੈਗੀ ਸਾਂਝ ਭਿਆਲੀ ਨਜ਼ਰ ਆ ਰਹੀ ਹੈ, ਤੇ ਇਹੀ ਕਾਂਗਰਸ ਦੇ ਪੰਜਾਬ ਦੇ ਵਿੱਚ ਮੇਅਰ ਨਾ ਬਣਨ ਦਾ ਕਾਰਨ ਬਣਦੀ ਹੈ। ਸੋ ਇਹ ਹੀ ਉਂਝ ਹੁੰਦਾ ਹੀ ਹੈ ਪੰਚਾਇਤਾਂ ਦੇ ਵਿੱਚ ਵੀ, ਮਿਊਨਿਸਪੈਲਿਟੀਆਂ ਦੇ ਵਿੱਚ ਵੀ, ਵੀ ਜਿਹਦੀ ਸੂਬੇ 'ਚ ਸਰਕਾਰ ਹੁੰਦੀ ਹੈ, ਜੇ ਤਾਂ ਸੌਖਿਆਂ ਹੀ ਉਹਦਾ ਬਣ ਜੇ ਤਾਂ ਵੀ ਠੀਕ ਹੈ, ਨਾ ਸੌਖਿਆਂ ਹੀ ਬਣੇ ਤਾਂ ਉਹ ਬਣਾ ਲੈਂਦੇ ਹੁੰਦੇ ਨੇ। ਸੋ ਇਹੀ ਦਾਅ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਇਹਨਾਂ ਦੇ ਵੱਲੋਂ ਖੇਡਿਆ ਗਿਆ ਨਜ਼ਰ ਆ ਰਿਹਾ ਹੈਗਾ। ਉਂਝ ਇਹਨਾਂ ਲਈ ਇਹ ਸਵਾਲ ਵੀ ਹੈ ਵੀ ਹਜੇ ਤਿੰਨ ਸਾਲ ਹੋਏ ਆ ਸਰਕਾਰ ਬਣੀ ਨੂੰ, ਜੇ ਇਹਨਾਂ ਦਾ ਸੱਦਿਆਂ ਜਾਂ ਸੌਖਿਆਂ ਵੋਟਾਂ ਰਾਹੀਂ ਅਜੇ ਮੇਅਰ ਸੂਬੇ ਸੂਬੇ ਦੇ ਸ਼ਹਿਰਾਂ 'ਚ ਨਹੀਂ ਬਣ ਰਹੇ, ਇਹਦਾ ਮਤਲਬ ਹੈ ਕਿ ਇਹਨਾਂ ਨੂੰ ਆਪਣੀ ਪੀੜ੍ਹੀ ਹੇਠਾਂ ਸੋਟੀ ਫੇਰਨੀ ਚਾਹੀਦੀ ਹੈ। ਜੀ
ਅੱਛਾ ਜੀ, ਛੱਬੀ ਜਨਵਰੀ ਕੱਲ੍ਹ ਲੰਘ ਕੇ ਗਈ ਹੈ, ਗਣਤੰਤਰ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਕੱਲ੍ਹ ਆਪਣਾ ਸ਼ੋਅ ਨਹੀਂ ਸੀ। ਤੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਤੋੜਨ ਦਾ ਮਾਮਲਾ ਪੰਜਾਬ 'ਚ ਭਖਿਆ ਜੀ।
ਹਾਂਜੀ ਗਿੱਲ ਸਾਹਿਬ, ਇਹ ਮਸਲਾ ਕਾਫੀ ਭਖ ਗਿਆ। ਦਰਅਸਲ ਹੋਇਆ ਇਹ ਕਿ ਗਣਤੰਤਰ ਦਿਵਸ ਦੇ ਮੌਕੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਤੋੜਨ ਦਾ ਮਸਲਾ ਸਾਹਮਣੇ ਆਇਆ। ਇੱਕ ਵਿਅਕਤੀ ਨੇ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਤੇ ਚੜ੍ਹ ਕੇ ਉਹਨੂੰ ਹਥੌੜੇ ਨਾਲ ਤੋੜਨ ਦੀ ਕੋਸ਼ਿਸ਼ ਕੀਤੀ। ਇਹ ਬੁੱਤ ਹੈਗਾ ਜਿਹੜਾ ਅੰਮ੍ਰਿਤਸਰ ਸਾਹਿਬ ਦੀ ਹੈਰੀਟੇਜ ਸਟਰੀਟ ਦੇ ਵਿੱਚ ਲੱਗਿਆ ਹੋਇਆ ਹੈਗਾ। ਇਹਦੇ ਨਾਲ ਹੀ ਵਿਅਕਤੀ ਨੇ ਉੱਥੇ ਬਣੀ ਸੰਵਿਧਾਨ ਦੀ ਕਿਤਾਬ ਤੇ ਵੀ ਅੱਗ ਜਿਹੜੀ ਆ ਉਹ ਲਗਾਈ। ਅੱਜ ਜਦੋਂ ਇਹਦੀ ਜਾਣਕਾਰੀ ਵੱਖ-ਵੱਖ ਦਲਿਤ ਸਮਾਜ ਦੀਆਂ ਜਥੇਬੰਦੀਆਂ ਨੂੰ ਲੱਗੀ ਤਾਂ ਉਹਨਾਂ ਨੇ ਰੋਸ ਦਾ ਪ੍ਰਗਟਾਵਾ ਕੀਤਾ, ਭਲਕੇ ਬੰਦ ਦਾ ਸੱਦਾ ਦੇ ਦਿੱਤਾ ਗਿਆ ਹੈਗਾ। ਭਲਕੇ ਲੁਧਿਆਣਾ, ਅੰਮ੍ਰਿਤਸਰ ਸਾਹਿਬ, ਜਲੰਧਰ, ਫਗਵਾੜਾ, ਮੋਗਾ ਇਹ ਬੰਦ ਰਹਿਣਗੇ। ਇਹ ਜਿਹੜੀ ਕਿਆਸਰਾਈ ਆ ਉਹ ਲਾਈ ਜਾ ਰਹੀ ਹੈ ਕਿਉਂਕਿ ਦਲਿਤ ਜਥੇਬੰਦੀਆਂ ਨੇ ਬੰਦ ਦਾ ਸੱਦਾ ਦਿੱਤਾ ਹੋਇਆ ਹੈਗਾ। ਦਰਅਸਲ ਹੋਇਆ ਇਹ ਕਿ ਕੱਲ੍ਹ ਇੱਕ ਵਿਅਕਤੀ ਸਿੱਧਾ ਗਣਤੰਤਰ ਦਿਵਸ ਵਾਲੇ ਦਿਨ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਨਾਲ ਜਿਹੜੀ ਛੇੜਛਾੜ ਦੀ ਕੋਸ਼ਿਸ਼ ਕੀਤੀ ਔਰ ਉੱਥੇ ਭੰਨ ਭੰਨ ਤੋੜ ਕੀਤੀ, ਜਿਸ ਤੋਂ ਬਾਅਦ ਉਹਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ। ਉਹਦਾ ਨਾਂ ਹੈਗਾ ਜਿਹੜਾ ਉਹ ਆਕਾਸ਼ ਹੈ ਜੀ, ਮੋਗਾ ਜ਼ਿਲ੍ਹੇ ਦੇ ਧਰਮਕੋਟ ਦਾ ਰਹਿਣ ਵਾਲਾ ਔਰ ਧਰਮਕੋਟ ਦੀ ਚੁੰਗਾ ਬਸਤੀ ਹੈ ਜਿੱਥੋਂ ਦਾ ਉਹ ਵਸਨੀਕ ਹੈ। ਦਲਿਤ ਭਾਈਚਾਰੇ ਨੂੰ ਬਿਲੋਂਗ ਕਰਦਾ ਹੈ, ਚੌਵੀ ਸਾਲ ਦੀ ਉਹਦੀ ਉਮਰ ਹੈ ਔਰ ਪਰਿਵਾਰ ਨਾਲ ਉਹਦੀ ਬਣਦੀ ਘੱਟ ਹੀ ਹੈ। ਗਿੱਲ ਸਾਹਿਬ, ਤਿੰਨ ਸਾਲ ਪਹਿਲਾਂ ਇਹ ਮੁੰਡਾ ਦੁਬਈ ਗਿਆ ਸੀਗਾ ਆਕਾਸ਼ ਧਰਮਕੋਟ ਦਾ।
ਹੂੰ
ਔਰ ਦੁਬਈ ਦੇ ਵਿੱਚ ਇਹ ਰਿਹਾ, ਉੱਥੋਂ ਕਿਹਦੇ ਸੰਪਰਕ 'ਚ ਆਇਆ, ਕਿਵੇਂ ਆਇਆ, ਇਹ ਤਾਂ ਨਹੀਂ ਕਿਹਾ ਜਾ ਸਕਦਾ, ਲੇਕਿਨ ਦੁਬਈ ਤੋਂ ਆ ਕੇ ਘਰੇ ਨਹੀਂ ਗਿਆ। ਇਹ ਅੰਮ੍ਰਿਤਸਰ ਦੇ ਵਿੱਚ ਹੀ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਗਿਆ ਔਰ ਉਸ ਤੋਂ ਬਾਅਦ ਇਹਨੇ ਘਟਨਾ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ। ਇਹਦੀ ਮਾਤਾ ਬਹੁਤ ਗਰੀਬ ਪਰਿਵਾਰ ਹੈ ਔਰ ਮਾਤਾ ਘਰਾਂ ਦੇ ਵਿੱਚ ਕੰਮ ਵਗੈਰਾ ਕਰਕੇ ਆਪਦਾ ਗੁਜ਼ਾਰਾ ਕਰਦੀ ਹੈ। ਪੂਰਾ ਪਰਿਵਾਰ ਆ ਜਿਹੜਾ ਉਹ ਮਿਹਨਤਕਸ਼ ਪਰਿਵਾਰ ਹੈ। ਪਰਿਵਾਰ ਦਾ ਕਹਿਣਾ ਇਹ ਆ ਵੀ ਇਹਦਾ ਸਾਡੇ ਨਾਲ ਕੋਈ ਸਿੱਧਾ ਸੰਪਰਕ ਇਸ ਵਕਤ ਨਹੀਂ ਸੀ। ਇਹ ਜਦੋਂ ਦਾ ਦੁਬਈ ਗਿਆ ਉਦੋਂ ਦਾ ਪਰਿਵਾਰ ਦੇ ਸੰਪਰਕ ਦੇ ਵਿੱਚ ਹੈ ਨਹੀਂ ਸੀਗਾ। ਸੋ ਇਹ ਉਂਝ ਘਟਨਾ ਸਮਾਜ 'ਚ ਵੰਡੀਆਂ ਪਾਉਣ ਵਾਲੀ ਹੈ ਜੀ। ਪੰਜਾਬ ਦੀ ਆਬੋ ਹਵਾ ਦੇ ਵਿੱਚ ਕੋਈ ਕੋਈ ਨਾ ਕੋਈ ਮਤਲਬ ਤਾਕਤ ਹੈ, ਕੋਈ ਨਾ ਕੋਈ ਸ਼ਕਤੀ ਹੈਗੀ ਜਿਹੜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਥੋੜੇ ਸਮੇਂ ਬਾਅਦ ਜਿਹੜਾ ਲਾਂਬੂ ਲਾਉਣ ਦਾ ਕੰਮ ਕਰਦੀ ਹੈ। ਉਹ ਉਸੇ ਅੰਦਾਜ਼ ਦੇ ਵਿੱਚ ਇਹ ਘਟਨਾ ਨੂੰ ਅੰਜਾਮ ਜਿਹੜਾ ਦਿੱਤਾ ਗਿਆ ਲੱਗਦਾ। ਦੇਖੋ, ਇਹ 'ਚ ਦੋ ਗੱਲਾਂ ਸਾਫ਼ ਨੇ। ਪਹਿਲੀ ਗੱਲ ਕਿ ਗਰੀਬ ਘਰਾਂ ਦੇ ਮੁੰਡਿਆਂ ਨੂੰ ਜਿਹੜਾ ਉਹ ਚਾਹੇ ਪੈਸੇ ਦਾ ਲਾਲਚ ਦੇ ਕੇ ਚਾਹੇ ਹੋਰ ਕਿਸੇ ਢੰਗ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿਵਾਉਣ ਦੀ ਕੋਸ਼ਿਸ਼ ਆ ਜਿਹੜੀ ਕੀਤੀ ਜਾ ਰਹੀ ਆ। ਔਰ ਇਹ ਮੁੰਡਾ ਵੀ ਜਿਵੇਂ ਮੈਂ ਜ਼ਿਕਰ ਕੀਤਾ, ਮੋਗਾ ਦੀ ਧਰਮਕੋਟ ਦੀ ਬਸਤੀ ਦਾ ਰਹਿਣ ਵਾਲਾ, ਤਿੰਨ ਸਾਲ ਪਹਿਲਾਂ ਦੁਬਈ ਗਿਆ ਔਰ ਉੱਥੋਂ ਆ ਕੇ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੇ ਬੁੱਤ ਦੀ ਜਿਹੜੀ ਬੇਅਦਬੀ ਹੈ ਜਾਂ ਭੰਨ ਤੋੜ ਕਹਿ ਲਈਏ ਉਹ ਕਰਦਾ ਗਾ। ਤਾਂ ਹੁਣ ਇਹ ਮਸਲਾ ਹੈਗਾ ਜਿਹੜਾ ਪੰਜਾਬ ਦੇ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ ਇਹਦੇ ਤੇ ਸਰਗਰਮ ਹੋ ਗਈਆਂ ਨੇ ਔਰ ਜਿਵੇਂ ਦਲਿਤ ਭਾਈਚਾਰੇ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਵਿੱਚ ਵੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਹਮਾਇਤ ਕਰ ਰਹੀਆਂ ਨੇ। ਉਹ ਦੇਖਦੇ ਹਾਂ ਜੀ ਆਉਣ ਵਾਲੇ ਦਿਨਾਂ 'ਚ ਇਹ ਸਥਿਤੀ ਹੈਗੀ ਜਿਹੜੀ ਉਹਦੇ ਵਿੱਚੋਂ ਕੀ ਸਾਹਮਣੇ ਆਉਂਦਾ ਕਿ ਕੌਣ ਇਹ ਨੌਜਵਾਨ ਦੇ ਪਿੱਛੇ ਹੈ। ਜੀ
ਅੱਛਾ ਜੀ, ਇਹ ਦੱਸਿਓ ਵੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਚੇਤਾਵਨੀ ਦੇਤੀ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਕੋਈ ਗੱਲਬਾਤ ਕੀਤੀ ਹੈ ਇਹਦੇ 'ਚ?
ਹਾਂਜੀ ਗਿੱਲ ਗਿੱਲ ਸਾਹਿਬ, ਦੇਖੋ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਪਿਛਲੇ ਦਿਨੀ ਮੀਟਿੰਗ ਹੋਈ ਆ ਔਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਵੱਲੋਂ ਜਿਹੜੀ ਨਵੀਂ ਭਰਤੀ ਮੁਹਿੰਮ ਆ ਉਹ ਸ਼ੁਰੂ ਕੀਤੀ ਗਈ ਆ। ਜਿਹੜਾ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਸੁਣਾਇਆ ਗਿਆ ਸੀ, ਉਹਦੇ ਅਨੁਸਾਰ ਇਹ ਸੀ ਕਿ ਜਿਹੜੀ ਨਵੀਂ ਭਰਤੀ ਮੁਹਿੰਮ ਹੈ ਉਹ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਹੋਵੇ। ਉਸ ਦਿਨ ਦੋ ਦਸੰਬਰ ਨੂੰ ਹੁਕਮਨਾਮੇ ਦੇ ਵਿੱਚ ਜਥੇਦਾਰ ਸਾਹਿਬਾਨਾਂ ਨੇ ਇਹ ਕਿਹਾ ਸੀਗਾ ਕਿ ਜਿਹੜੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਹੈ ਉਹ ਮੋਰਲ ਆਪਦਾ ਜਿਹੜਾ ਗਵਾ ਚੁੱਕੀ ਹੈਗੀ। ਤਾਂ ਹੁਣ ਜਿਹੜੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਵੱਲੋਂ ਮੈਂਬਰਸ਼ਿਪ ਸ਼ੁਰੂ ਕੀਤੀ ਗਈ ਹੈ, ਉਹ ਸੱਤ ਮੈਂਬਰੀ ਕਮੇਟੀ ਦੀ ਬਜਾਏ ਉਹ ਸੱਤ ਮੈਂਬਰੀ ਕਮੇਟੀ ਨੂੰ ਇਗਨੋਰ ਕਰਕੇ ਅਕਾਲੀ ਦਲ ਦੀ ਉਸੇ ਪੁਰਾਣੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਕੀਤੀ ਗਈ ਆ। ਹੁਣ ਇਹਦੇ ਤੇ ਅਠਾਈ ਜਨਵਰੀ ਦੀ ਜਿਹੜੀ ਮੀਟਿੰਗ ਆ ਗਈ ਉਹ ਪੰਜ ਸਿੰਘ ਸਾਹਿਬਾਨ ਦੀ ਰੱਖੀ ਹੋਈ ਸੀ।
ਔਰ ਇਹ ਪਤਾ ਲੱਗਿਆ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਜਥੇਦਾਰ ਰਘਵੀਰ ਸਿੰਘ ਜੀ ਨਾਲ ਫੋਨ ਤੇ ਗੱਲ ਵੀ ਕੀਤੀ ਸੀਗੀ ਕਿ ਜਥੇਦਾਰ ਸਾਹਿਬ ਇਹ ਮੀਟਿੰਗ ਹੈ ਜਿਹੜੀ ਉਹ ਪੋਸਟਪੋਨ ਕਰਾਉਣ ਦੀ ਕੋਸ਼ਿਸ਼ ਹੈ ਜਿਹੜੀ ਕਰਨਗੇ, ਪਰ ਐਨ ਮੌਕੇ ਦੇ ਉੱਤੇ ਆ ਕੇ ਹੁਣ ਜਥੇਦਾਰ ਸਾਹਿਬ ਦੇ ਵੱਲੋਂ ਇਹ ਮੀਟਿੰਗ ਹੈ ਜਿਹੜੀ ਪੋਸਟਪੋਨ ਕਰ ਦਿੱਤੀ ਗਈ ਆ। ਭਾਵੇਂ ਉਹਦਾ ਹਵਾਲਾ ਇਹ ਦਿੱਤਾ ਜਾ ਰਿਹਾ ਕਿ ਜਥੇਦਾਰ ਰਘਵੀਰ ਸਿੰਘ ਜੀ ਹੋਰਾਂ ਨੂੰ ਵਿਦੇਸ਼ ਦੇ ਵਿੱਚ ਕੋਈ ਅਰਜੈਂਟ ਕੰਮ ਹੈਗਾ ਜਿਹੜਾ ਉਹ ਹੋ ਗਿਆ, ਜਿਹਦੇ ਕਰਕੇ ਇਹ ਮੀਟਿੰਗ ਪੋਸਟਪੋਨ ਹੋਈ ਆ। ਲੇਕਿਨ ਸਵਾਲ ਇਹ ਖੜਾ ਹੋ ਗਿਆ ਜੀ ਕਿ ਜੋ ਹੁਕਮਨਾਮਾ ਪੰਜ ਸਿੰਘ ਸਾਹਿਬਾਨ ਵੱਲੋਂ ਜਾਰੀ ਕੀਤਾ ਗਿਆ ਸੀ, ਜੇ ਉਹ ਲਾਗੂ ਨਹੀਂ ਹੁੰਦਾ ਤਾਂ ਕੀ ਸਿੰਘ ਸਾਹਿਬਾਨ ਇਹਦੇ ਤੇ ਸਖਤ ਸਟੈਂਡ ਆ ਜਿਹੜਾ ਲੈ ਸਕਦੇ ਨੇ? ਇਹਦੇ ਤੇ ਹੁਣ ਜਥੇਦਾਰ ਰਘਵੀਰ ਸਿੰਘ ਜੀ ਹੋਰਾਂ ਨੇ ਸਖਤ ਚੇਤਾਵਨੀ ਤਾਂ ਇਹ ਦਿੱਤੀ ਆ ਕਿ ਉਹ ਹੁਕਮਨਾਮੇ ਦੀ ਇਨ ਬਿਨ ਪਾਲਣਾ ਗੀ ਜਿਹੜੀ ਉਹ ਕਰਨੀ ਬਣਦੀ ਹੈ ਔਰ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਇਹ ਮੈਂਬਰਸ਼ਿਪ ਆ ਜਿਹੜੀ ਉਹ ਹੋਣੀ ਚਾਹੀਦੀ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦਾ ਕਾਫੀ ਸਖਤ ਸੰਦੇਸ਼ ਆ ਜਿਹੜਾ ਦਿੱਤਾ। ਉਹਨਾਂ ਨੇ ਕਿਹਾ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਖਿਲਾਫ ਜਿਹੜੀ ਜਾਂਚ ਸੀਗੀ, ਇੱਕ ਤਿੰਨ ਮੈਂਬਰੀ ਜਾਂਚ ਕਮੇਟੀ ਬਣਾਈ ਸੀ, ਜਿਹੜਾ ਇੱਕ ਪੁਰਾਣਾ ਸਾਬਕਾ ਸਾਡੂ ਕਥਿਤ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦੇ ਉੱਤੇ ਲਾਉਂਦਾ ਜਾ ਕੇ ਔਰ ਉਸ ਵਿਸ਼ੇ ਦੇ ਉੱਤੇ ਜਿਹੜਾ ਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤਿੰਨ ਮੈਂਬਰੀ ਕਮੇਟੀ ਬਣਾਈ ਜਾਂਦੀ ਆ। ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕਹਿਣਾ ਇਹ ਆ ਕਿ ਉਹ ਤਿੰਨ ਮੈਂਬਰੀ ਕਮੇਟੀ ਦੀ ਰਿਪੋਰਟ ਹੈਗੀ ਜਿਹੜੀ ਬਹੁਤ ਜਲਦ ਆ ਸਕਦੀ ਆ। ਉਹ ਕਹਿੰਦੇ ਇੱਕ ਜਿਹੜਾ ਅਕਾਲ ਤਖਤ ਸਾਹਿਬ ਤੋਂ ਕੱਢਿਆ ਹੋਇਆ ਵਿਅਕਤੀ ਆ ਜਿਹੜਾ ਉਹ ਆਪਦੀ ਗੱਡੀ 'ਚ ਬਿਠਾ ਕੇ ਜਿਹੜਾ ਗਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਗਵਾਹਾਂ, ਸੋ ਕਾਲ ਕਥਿਤ ਗਵਾਹਾਂ ਨੂੰ ਲਿਆ ਰਿਹਾ। ਤਾਂ ਇਹ ਇਹ ਮਸਲਾ ਵੀ ਕਾਫੀ ਭਖਿਆ ਹੋਇਆ ਔਰ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕਹਿਣਾ ਤਾਂ ਇਹ ਹੈ ਕਿ ਉਹਨਾਂ ਨੂੰ ਜਥੇਦਾਰੀ ਤੋਂ ਫਾਰਗ ਕੀਤਾ ਜਾ ਸਕਦਾ ਹੈ। ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਗਾ ਉਹ ਕਾਫੀ ਕੁਛ ਇਸ ਪਾਸੇ ਵੀ ਜਿਹੜਾ ਵੇਖਣ ਨੂੰ ਮਿਲ ਸਕਦਾ ਹੈ ਜੀ।
ਵਿੱਕੀ ਮਿੱਡੂ ਖੇੜੇ ਦੇ ਕਤਲ ਤੋਂ ਬਾਅਦ ਜਿਹੜੀ ਗੈਂਗਵਾਰ ਸ਼ੁਰੂ ਹੋਈ ਹੈ ਪੰਜਾਬ ਦੇ ਵਿੱਚ, ਇਸ ਦੇ ਸੰਬੰਧੀ ਕੀ ਜਾਣਕਾਰੀ ਹੈ ਜੀ?
ਵਾਕਈ ਜੀ, ਵਿੱਕੀ ਮਿੱਡੂ ਖੇੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪੜ੍ਹਦਾ ਸੀਗਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿਦਿਆਰਥੀ wing Student Organisation of India S O I ਉਹਦੇ ਚ ਸਰਗਰਮ ਸੀਗਾ ਔਰ ਵਿੱਕੀ ਮਿੱਡੂ ਖੇੜਾ ਜਿਹੜਾ ਗਾ ਉਹ ਸੋਪੂ ਦੇ ਵਿੱਚ ਵੀ ਸਰਗਰਮ ਰਿਹਾ, Student Organisation of Punjab University Chandigarh, ਔਰ ਇਹ ਯੂਥ ਆਗੂ ਦੇ ਤੌਰ ਦੇ ਉੱਤੇ, ਅਕਾਲੀ ਦਲ ਦੇ ਤੌਰ ਦੇ ਉੱਤੇ ਵਿਚਰਦਾ ਰਿਹਾ। ਔਰ ਗਿੱਲ ਸਾਹਿਬ, ਮਸਲਾ ਇਹ ਸੀਗਾ ਕਿ ਚੰਡੀਗੜ੍ਹ ਦੇ ਵਿੱਚ ਵਿੱਕੀ ਮਿੱਡੂ ਖੇੜਾ ਦਾ ਜਿਹੜਾ ਗਾ ਉਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਔਰ ਉਸ ਕਤਲ ਦੇ ਮਸਲੇ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਜਿਹੜਾ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। ਜਿਹੜੇ ਤਿੰਨ ਦੋਸ਼ੀ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਇੱਕ ਤਾਂ ਉਹ ਹੈਗਾ ਅਜੇ ਉਰਫ ਸਨੀ ਉਰਫ ਲੈਫਟੀ, ਦੂਜਾ ਹੈਗਾ ਸੱਜਣ ਉਰਫ ਭੋਲੂ ਤੇ ਤੀਜਾ ਹੈਗਾ ਅਨਿਲ ਲਾਟ। ਇਹ ਸਾਰੇ ਕਥਿਤ ਗੈਂਗਸਟਰ ਤੇ ਸ਼ਾਰਪ ਸ਼ੂਟਰ ਬੰਬੀਹਾ ਗੈਂਗ ਦੇ ਮੈਂਬਰ ਦੱਸੇ ਜਾ ਰਹੇ ਨੇ। ਉਮਰ ਕੈਦ ਦੇ ਨਾਲ ਨਾਲ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਦੋ ਦੋ ਲੱਖ ਰੁਪਏ ਦਾ ਜੁਰਮਾਨਾ ਵੀ ਜਿਹੜਾ ਉਹ ਲਾਇਆ ਹੋਇਆ ਹੈਗਾ। ਇਹ ਕਤਲ ਕੇਸ ਦੇ ਵਿੱਚ ਸਬੂਤਾਂ ਦੀ ਘਾਟ ਕਰਕੇ ਅਦਾਲਤ ਨੇ ਗੈਂਗਸਟਰ ਭੁਪਿੰਦਰ ਸਿੰਘ ਉਰਫ ਭੂਪੀ ਰਾਣਾ, ਅਮਿਤ ਡਾਗਰ ਤੇ ਕੌਸ਼ਲ ਚੌਧਰੀ ਨੂੰ ਬਰੀ ਕਰਤਾ। ਸੱਤ ਅਗਸਤ ਵੀਹ ਸੌ ਇੱਕੀ ਨੂੰ ਸੈਕਟਰ ਇਕਹੱਤਰ ਦੀ ਮਾਰਕੀਟ ਦੇ ਵਿੱਚ ਵਿੱਕੀ ਮਿੱਡੂਖੇੜਾ ਦਾ ਕਤਲ ਕੀਤਾ ਗਿਆ ਸੀਗਾ। ਵਿੱਕੀ ਮਿੱਡੂਖੇੜਾ ਆਪਦੇ ਪ੍ਰਾਪਰਟੀ ਡੀਲਰ ਦੋਸਤ ਦੇ ਦਫ਼ਤਰ 'ਚ ਗਿਆ ਹੋਇਆ ਸੀ। ਜਿਵੇਂ ਉਹ ਦਫ਼ਤਰ ਤੋਂ ਬਾਹਰ ਆਇਆ ਤਾਂ ਦੋ ਤਿੰਨ ਨਕਾਬਪੋਸ਼ ਹਮਲਾਵਰ ਆਉਂਦੇ ਨੇ, ਗੋਲੀਆਂ ਚਲਾਉਣੀਆਂ ਸ਼ੁਰੂ ਕਰਦੇ ਨੇ ਔਰ ਆਪਾਂ ਸਭ ਨੇ ਵੀਡੀਓ ਕਲਿੱਪ ਦੇਖੀ ਆ ਕਿ ਵਿੱਕੀ ਨੇ ਬਚਣ ਲਈ ਲਗਭਗ ਇੱਕ ਕਿਲੋਮੀਟਰ ਤੱਕ ਭੱਜਣ ਦੀ ਕੋਸ਼ਿਸ਼ ਕੀਤੀ, ਉਹਦਾ ਪਿੱਛਾ ਕੀਤਾ, ਵੀਹ ਗੋਲੀਆਂ ਚਲਾਈਆਂ ਗਈਆਂ, ਨੌ ਗੋਲੀਆਂ ਵਿੱਕੀ ਮਿੱਡੂਖੇੜਾ ਨੂੰ ਲੱਗੀਆਂ ਸੀਗੀਆਂ। ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਛੇ ਜਣਿਆਂ ਖਿਲਾਫ ਚਾਰਜ ਸ਼ੀਟ ਹੋਈ ਸੀਗੀ। ਜਿਵੇਂ ਗਿੱਲ ਸਾਹਿਬ ਤੁਸੀਂ ਜ਼ਿਕਰ ਕੀਤਾ ਕਿ ਵਿੱਕੀ ਮਿੱਡੂਖੇੜਾ ਦੇ ਕਤਲ ਤੋਂ ਬਾਅਦ ਇੱਕ ਪੰਜਾਬ ਦੇ ਵਿੱਚ ਗਰੁੱਪਬਾਜ਼ੀ, ਗੈਂਗਬਾਜ਼ੀ ਹੈ ਜਿਹੜੀ ਉਹ ਸਾਹਮਣੇ ਆਈ ਸੀਗੀ ਔਰ ਜਦੋਂ ਉਨੱਤੀ ਮਈ ਵੀਹ ਸੌ ਬਾਈ ਨੂੰ ਨਾਮਵਰ ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਔਰ ਸਿੱਧੂ ਮੂਸੇਵਾਲਾ ਦਾ ਕਤਲ ਹੁੰਦਾ ਤਾਂ ਵਿੱਕੀ ਮਿੱਡੂਖੇੜਾ ਦਾ ਨਾਮ ਫਿਰ ਚਰਚਾ 'ਚ ਆਉਂਦਾ, ਕਿਉਂਕਿ ਉਦੋਂ ਬਾਅਦ ਜਿਹੜਾ ਗੈਂਗਸਟਰ ਗੋਲਡੀ ਬਰਾੜ ਸਿੱਧੂ ਮੂਸੇਵਾਲੇ ਦੇ ਕਤਲ ਦੀ ਜ਼ਿੰਮੇਵਾਰੀ ਲੈਂਦਾ ਸੋਸ਼ਲ ਮੀਡੀਆ ਤੇ, ਤਾਂ ਉਹ ਇਹ ਕਹਿੰਦਾ ਵੀ ਅਸੀਂ ਇਹ ਕਤਲ ਵਿੱਕੀ ਮਿੱਡੂਖੇੜਾ ਦੇ ਕਤਲ ਦਾ ਬਦਲਾ ਲੈਣ ਦੇ ਲਈ ਕੀਤਾ ਗਾ ਔਰ ਉਹਦੇ ਵਿੱਚ ਇਹ ਦਾਅਵਾ ਕਰਦਾ ਗਾ ਗੋਲਡੀ ਬਰਾੜ ਗੈਂਗ ਕਿ ਜਾਂ ਲਾਰੈਂਸ ਬਿਸ਼ਨੋਈ ਗੈਂਗ ਕਹਿ ਲਈਏ, ਇਹ ਕਤਲ ਵਿੱਕੀ ਮਿੱਡੂਖੇੜਾ ਦੇ ਕਤਲ ਦਾ ਬਦਲਾ ਲਿਆ ਸੀ। ਤਾਂ ਇਹ ਜਿਹੜਾ ਮਸਲਾ ਗਾ ਹੁਣ ਉਹ ਮਸਲਾ ਕਾਫੀ ਭਖਿਆ ਹੋਇਆ। ਪੰਜਾਬ ਤੇ ਦਿੱਲੀ ਪੁਲਿਸ ਵੀ ਇਹ ਦਾਅਵਾ ਕਰ ਰਹੀ ਸੀ ਕਿ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਫੜੇ ਗਏ ਜਿੰਨੇ ਮੁਲਜ਼ਮ ਨੇ ਉਹ ਸਾਰੇ ਕਹਿੰਦੇ ਸੀਗੇ ਕਿ ਮੂਸੇਵਾਲਾ ਦਾ ਕਤਲ ਵਿੱਕੀ ਮਿੱਡੂਖੇੜਾ ਦੇ ਕਤਲ ਦਾ ਬਦਲਾ ਲੈਣ ਦੇ ਲਈ ਕੀਤਾ ਗਿਆ। ਹਾਲਾਂਕਿ ਗੋਲਡੀ ਬਰਾੜ ਦੇ ਦਾਅਵਿਆਂ ਦੇ ਉਲਟ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦਾਅਵਾ ਕਰਦੇ ਸੀ ਕਿ ਸਿੱਧੂ ਮੂਸੇਵਾਲਾ ਦਾ ਗੈਂਗਵਾਰ ਜਾਂ ਗੈਂਗਸਟਰਾਂ ਨਾਲ ਕੋਈ ਵਾਹ ਵਾਸਤਾ ਨਹੀਂ ਆ। ਲੇਕਿਨ ਅੱਜ ਵਿੱਕੀ ਮਿੱਡੂਖੇੜਾ ਕਤਲ ਕੇਸ ਦੇ ਵਿੱਚ ਤਿੰਨਾਂ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਗਈ ਜਿਹੜੀ ਉਹ ਸੁਣਾਈ ਗਈ ਆ। ਜੀ।
ਅੱਛਾ ਜੀ, ਚੰਡੀਗੜ੍ਹ ਦੀ ਸੀਬੀਆਈ ਅਦਾਲਤ ਦੇ ਵਿੱਚ ਅੱਠ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਮਿਲੀ ਹੈ, ਇਹ ਕੀ ਨਾ ਇਹ ਕਿਹੜੇ ਕੇਸ 'ਚ ਜੀ?
ਇਹ ਗਿੱਲ ਸਾਹਿਬ ਇੱਕ ਹਿਮਾਚਲ ਪ੍ਰਦੇਸ਼ ਦਾ ਮਸਲਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਗੁੜੀਆ ਨਾਂ ਦੀ ਕੁੜੀ ਹੈਗੀ ਜਿਹੜੀ ਉਸ ਦੇ ਨਾਲ ਗਾਇਬ ਹੋ ਗਈ ਸੀ ਉਹ ਕੁੜੀ, ਔਰ ਉਦੋਂ ਬਾਅਦ ਇਹ ਪਤਾ ਲੱਗਿਆ ਸੀਗਾ ਕਿ ਉਹਦੇ ਨਾਲ ਰੇਪ ਹੋਇਆ ਸੀਗਾ। ਤਾਂ ਉਸ ਕੇਸ ਦੇ ਵਿੱਚ ਇੱਕ ਵਿਅਕਤੀ ਸੂਰਜ ਨੂੰ ਜਿਹੜਾ ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ ਸੂਰਜ ਨੂੰ ਤਾਂ ਸੂਰਜ ਜਿਹੜਾ ਹੈਗਾ ਉਹ ਮੌਤ ਹੋ ਗਈ ਸੀ ਉਹਦੀ ਪੁਲਿਸ ਕਸਟਡੀ ਦੇ ਵਿੱਚ। ਸੂਰਜ ਦੀ ਅਠਾਰਾਂ ਜੁਲਾਈ ਵੀਹ ਸੌ ਸਤਾਰਾਂ ਨੂੰ ਥਾਣਾ ਕੋਟਖਾਈ ਦੇ ਵਿੱਚ ਮੌਤ ਹੋਈ ਸੀ। ਸੂਰਜ ਦੇ ਸਰੀਰ ਤੇ ਵੀਹ ਤੋਂ ਵੱਧ ਸੱਟਾਂ ਦੇ ਨਿਸ਼ਾਨ ਮਿਲੇ ਸੀ। ਏਮਜ਼ ਦੇ ਡਾਕਟਰਾਂ ਦਾ ਇੱਕ ਬੋਰਡ ਬਣਿਆ ਸੀ। ਬੋਰਡ ਨੇ ਰਿਪੋਰਟ ਦੱਸੀ ਸੀ ਏਮਜ਼ ਦੇ ਡਾਕਟਰਾਂ ਨੇ ਕਿ ਪੁਲਿਸ ਤਸ਼ੱਦਦ ਦੇ ਕਰਕੇ ਉਹਦੀ ਮੌਤ ਹੋਈ ਹੈ, ਪੁਸ਼ਟੀ ਹੋ ਗਈ ਸੀ। ਉਦੋਂ ਬਾਅਦ ਇਹ ਮਸਲਾ ਸੀਬੀਆਈ ਕੋਲੇ ਚਲਿਆ ਗਿਆ ਸੀ। ਸੀਬੀਆਈ ਨੇ ਮਸਲੇ ਦੀ ਜਾਂਚ ਕੀਤੀ ਸੀ, ਜਿਸ ਤੋਂ ਬਾਅਦ ਇਹ ਸਾਫ਼ ਹੋ ਗਿਆ ਸੀ ਕਿ ਸੂਰਜ ਦੀ ਮੌਤ ਹੈਗੀ ਜਿਹੜੀ ਉਹ ਪੁਲਿਸ ਕਸਟਡੀ ਦੇ ਵਿੱਚ ਪੁਲਿਸ ਦੇ ਟਾਰਚਰ ਕਾਰਨ ਹੋਈ ਹੈ। ਉਦੋਂ ਬਾਅਦ ਇਹ ਮਸਲਾ ਚੰਡੀਗੜ੍ਹ ਦੀ ਸੀਬੀਆਈ ਅਦਾਲਤ ਦੇ ਵਿੱਚ ਚੱਲਿਆ ਸੀਗਾ, ਜਿਹਦੇ ਵਿੱਚ ਅੱਜ ਜਿਹੜਾ ਹਿਮਾਚਲ ਪ੍ਰਦੇਸ਼ ਦੀ ਕੁੜੀ ਦੇ ਰੇਪ ਤੇ ਕਤਲ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਸੂਰਜ, ਉਹਦੇ ਵਿੱਚ ਸੀਬੀਆਈ ਦੀ ਅਦਾਲਤ ਨੇ ਉਸ ਉਸ ਵੇਲੇ ਦਾ ਜਿਹੜਾ ਆਈਜੀ ਸੀਗਾ ਜ਼ਹੂਰ ਹੈਦਰ ਜ਼ੈਦੀ, ਉਹਨੂੰ ਤੇ ਅੱਠ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਹੈਗੀ ਜਿਹੜੀ ਉਹ ਸੁਣਾਈ ਗਈ ਹੈਗੀ। ਇਹ ਜਿਹੜਾ ਜ਼ਹੂਰ ਹੈਦਰ ਜ਼ੈਦੀ ਹੈ, ਇਹ ਉੱਨੀ ਸੌ ਚੁਰਾਨਵੇਂ ਬੈਚ ਦਾ ਆਈਪੀਐਸ ਅਫਸਰ ਹੈ ਜੀ, ਆਈਜੀ ਸੀਗਾ ਉਦੋਂ। ਜ਼ੈਦੀ ਜਿਹੜਾ ਕਾਫੀ ਮਸ਼ਹੂਰ ਰਿਹਾ ਔਰ ਜ਼ੈਦੀ ਡੇਢ ਸਾਲ ਤੋਂ ਵੱਧ ਸਮੇਂ ਤੋਂ ਸ਼ਿਮਲਾ ਦੀ ਕਾਂਡਾ ਜੇਲ੍ਹ ਵਿੱਚ ਵੀ ਬੰਦ ਰਿਹਾ। ਵੀਹ ਸੌ ਉੱਨੀ ਦੇ ਵਿੱਚ ਸੁਪਰੀਮ ਕੋਰਟ ਨੇ ਇਹਨੂੰ ਜ਼ਮਾਨਤ ਦਿੱਤੀ ਸੀ। ਹਾਲਾਂਕਿ ਜ਼ਮਾਨਤ ਤੋਂ ਬਾਅਦ ਵੀ ਇਹ ਮਾਮਲੇ ਦੀ ਸੁਣਵਾਈ ਜਾਰੀ ਰਹੀ, ਤਾਂ ਹੁਣ ਜਿਹੜਾ ਇਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। ਲੇਕਿਨ ਇੱਕ ਇਹ ਪੁਆਇੰਟ ਵੀ ਦੱਸਣਾ ਬਣਦਾ ਕਿ ਇਹਨੂੰ ਬਹਾਲ ਵੀ ਕਰਤਾ ਸੀ ਪੁਲਿਸ ਨੇ, ਜਦੋਂ ਸੁਪਰੀਮ ਕੋਰਟ ਨੇ ਰਿਹਾ ਕੀਤਾ ਗਿਆ ਤਾਂ ਇਹਨੂੰ ਬਹਾਲ ਕਰ ਦਿੱਤਾ ਗਿਆ ਸੀ, ਪਰ ਹੁਣ ਤਾਂ ਉਮਰ ਕੈਦ ਦੀ ਸਜ਼ਾ ਹੋ ਗਈ, ਹੁਣ ਤਾਂ ਇਹਨੂੰ ਜਿਹੜਾ ਨੌਕਰੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਉਣਾ ਪਵੇਗਾ ਜੀ।
ਅੱਛਾ ਜੀ, ਇਹ ਦੱਸਿਓ ਬਈ ਯੂਪੀ ਦੇ ਬੁਲੰਦ ਸ਼ਹਿਰ ਦੇ ਵਿੱਚ ਅਣਵਿਆਹੇ ਜੋੜੇ ਦੀਆਂ ਲਾਸ਼ਾਂ ਦਰਖਤ ਨਾਲ ਟੰਗੀਆਂ ਮਿਲੀਆਂ।
ਹਾਂਜੀ, ਇਹ ਉੱਤਰ ਪ੍ਰਦੇਸ਼ ਦਾ ਬੁਲੰਦ ਸ਼ਹਿਰ ਆ ਜਿਹੜਾ ਦਿੱਲੀ ਦੇ ਨੇੜੇ ਹੀ ਪੈ ਜਾਂਦਾ ਜੀ, ਔਰ ਬੁਲੰਦ ਸ਼ਹਿਰ ਦੇ ਵਿੱਚ ਇਹ ਮਸਲਾ ਅੱਜ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਉੱਤਰ ਪ੍ਰਦੇਸ਼ ਦੇ ਅੱਜ ਬੁਲੰਦ ਸ਼ਹਿਰ ਦੇ ਵਿੱਚ ਇੱਕ ਲੜਕਾ ਤੇ ਲੜਕੀ ਦੀ ਲਾਸ਼ ਦਰਖਤ ਨਾਲ ਲਟਕਦੀ ਮਿਲੀ। ਅਧਿਕਾਰੀਆਂ ਦਾ ਕਹਿਣਾ ਇਹ ਹੈ ਕਿ ਪੰਡਰਾਵਾਲ ਪਿੰਡ ਤੋਂ ਕਰਨ ਪੱਚੀਆਂ ਸਾਲਾਂ ਦਾ ਤੇ ਉੱਨੀਆਂ ਸਾਲਾਂ ਦੀ ਕੁੜੀ ਖੁਸ਼ੀ, ਉਹਦੀਆਂ ਲਾਸ਼ਾਂ ਪਿੰਡ ਦੇ ਬਾਹਰ-ਬਾਹਰ ਮਿਲੀਆਂ ਨੇ। ਔਰ ਇਹ ਦੋਨੇ ਇਕੱਠੇ ਰਹਿੰਦੇ ਸੀਗੇ ਜੀ, ਔਰ ਦੋਨੇ ਹੀ ਜਿਹੜੇ ਹੈਗੇ ਉਹ ਆਪਸ ਦੇ ਵਿੱਚ ਫਰੈਂਡਸ਼ਿਪ ਦੇ ਵਿੱਚ ਸੀਗੇ। ਵਿਆਹ ਭਾਵੇਂ ਇਹਨਾਂ ਦਾ ਅਜੇ ਨਹੀਂ ਹੋਇਆ ਸੀਗਾ, ਲੇਕਿਨ ਇਹ ਦੋਨੇ ਇਕੱਠੇ ਰਹਿੰਦੇ ਸੀਗੇ। ਤਾਂ ਦੋਨਾਂ ਦੀਆਂ ਲਾਸ਼ਾਂ ਅੱਜ ਲਟਕਦੀਆਂ ਮਿਲੀਆਂ ਨੇ, ਜਿਸ ਤੋਂ ਬਾਅਦ ਸਬੂਤ ਇਕੱਠੇ ਕੀਤੇ ਗਏ ਨੇ। ਇਹ ਕਤਲ ਕਿਹਨੇ ਕੀਤਾ, ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਂ ਊਂ, ਹਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ। ਸੋ ਇਸ ਕਰਕੇ ਮਸਲਾ ਵੀ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਅੱਜ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ ਜੀ।
ਕੇਰਲਾ 'ਚ ਇੱਕ ਕੁੜੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਜੀ।
ਹਾਂਜੀ ਗਿੱਲ ਸਾਹਿਬ, ਆਮ ਕਰਕੇ ਕੁੜੀਆਂ ਨੂੰ ਫਾਂਸੀ ਦੀ ਸਜ਼ਾ ਬਹੁਤ ਘੱਟ ਕੇਸਾਂ ਦੇ ਵਿੱਚ ਹੁੰਦੀ ਹੈ, ਇਸ ਕਰਕੇ ਇਹ ਕੇਸ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ ਕੇਰਲਾ ਦਾ ਕਿ ਇਹਦੇ ਵਿੱਚ ਇੱਕ ਕੁੜੀ ਨੂੰ ਜਿਹੜੀ ਫਾਂਸੀ ਦੀ ਸਜ਼ਾ ਉਹ ਸੁਣਾਈ ਗਈ ਆ। ਦਰਅਸਲ ਇਸ ਕੁੜੀ ਦੇ ਉੱਤੇ ਇਲਜ਼ਾਮ ਲੱਗਿਆ ਸੀਗਾ ਕਿ ਇਹਨੇ ਆਪਦੇ ਪ੍ਰੇਮੀ ਨੂੰ ਜਿਹੜਾ ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਦਿੱਤਾ ਹੈਗਾ, ਔਰ ਇਹ ਮਸਲਾ ਵੀ ਗਿੱਲ ਸਾਹਿਬ ਕਈ ਗੁੰਝਲਦਾਰ ਪ੍ਰਕਿਰਿਆਵਾਂ ਦੇ ਵਿੱਚੋਂ ਲੰਘਿਆ, ਕਿਉਂਕਿ ਇਹ ਕੁੜੀ ਨੇ ਜਿਹੜੇ ਆਪਦੇ ਪ੍ਰੇਮੀ ਨੂੰ ਜ਼ਹਿਰ ਦਿੱਤਾ ਸੀਗਾ ਉਹ ਗਿਆਰਾਂ ਦਿਨ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਰਿਹਾ, ਗਿਆਰਾਂ ਦਿਨ ਦਾਖਲ ਰਿਹਾ ਔਰ ਉਸ ਦੌਰਾਨ ਉਹਦਾ ਡਾਇਲਸਿਸ ਵੀ ਹੋਇਆ। ਡਾਇਲਸਿਸ ਕਰਕੇ ਉਹਦਾ ਖੂਨ ਬਦਲਿਆ ਗਿਆ, ਜਿਸ ਤੋਂ ਬਾਅਦ ਜਦੋਂ ਉਹਦੀ ਡੈਥ ਹੋਈ, ਪੋਸਟਮਾਰਟਮ ਕੀਤਾ ਤਾਂ ਉਹਦੇ 'ਚ ਜ਼ਹਿਰ ਦੇ ਨਿਸ਼ਾਨ ਹੈ ਨਹੀਂ ਸੀਗੇ, ਜਿਹਦੇ ਕਰਕੇ ਕੇਸ ਪ੍ਰੂਵ ਕਰਨਾ ਵੀ ਪੁਲਿਸ ਦੇ ਲਈ ਇੱਕ ਵੱਡੀ ਸਰਦਰਦੀ ਬਣ ਗਿਆ ਸੀਗਾ, ਕਿਉਂਕਿ ਗਿਆਰਾਂ ਦਿਨ ਵਿੱਚ ਉਹਦੇ ਮਤਲਬ ਜ਼ਹਿਰ ਦੇ ਨਿਸ਼ਾਨ ਨਿਕਲ ਗਏ ਸੀਗੇ, ਜਿਹਦੇ ਕਰਕੇ ਪੁਲਿਸ ਨੇ ਕਈ ਪੱਖਾਂ ਦੇ ਉੱਤੇ ਕੰਮ ਆ ਜਿਹੜਾ ਕੀਤਾ। ਦਰਅਸਲ ਮਸਲਾ ਇਹ ਸੀਗਾ ਕਿ ਕੇਰਲਾ ਦੇ ਵਿੱਚ ਇਹ ਦੋਨੇ ਪ੍ਰੇਮ ਸੰਬੰਧਾਂ ਦੇ ਵਿੱਚ ਸੀਗੇ, ਕੁੜੀ ਤੇ ਮੁੰਡਾ, ਔਰ ਕੁੜੀ ਦਾ ਵਿਆਹ ਉਹਦੇ ਮਾਪੇ ਹੋਰ ਕਿਤੇ ਕਰਨਾ ਚਾਹੁੰਦੇ ਸੀ, ਜਿਹਦੇ ਤੋਂ ਬਾਅਦ ਕੁੜੀ ਨੇ ਨੌਜਵਾਨ ਨੂੰ ਕਿਹਾ ਕਿ ਉਹ ਮੇਰੇ ਰਸਤੇ ਦੇ ਵਿੱਚੋਂ ਜਿਹੜਾ ਪਾਸੇ ਹੋ ਜੇ। ਕ੍ਰਿਸ਼ਮਾ ਕੁੜੀ ਦਾ ਨਾਂ ਸੀਗਾ। ਲੇਕਿਨ ਨੌਜਵਾਨ ਜਦੋਂ ਪਾਸੇ ਨਾ ਹੋਇਆ ਤਾਂ ਕੁੜੀ ਨੇ ਉਸ ਨੂੰ ਜਿਹੜਾ ਜੂਸ ਦੇ ਵਿੱਚ ਜ਼ਹਿਰ ਮਿਲਾ ਕੇ ਪਿਲਾ ਦਿੱਤਾ ਘਰੇ ਸੱਦ ਕੇ, ਤੇ ਉਹਦੇ ਨਾਲ ਉਹ ਗਿਆਰਾਂ ਦਿਨ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਨ ਤੋਂ ਬਾਅਦ ਜਿਹੜਾ ਮੌਤ ਦੇ ਮੂੰਹ ਦੇ ਵਿੱਚ ਗਿਆ। ਪੁਲਿਸ ਨੇ ਇਸ ਮਸਲੇ ਦੀ ਕਈ ਪਹਿਲੂਆਂ ਤੋਂ ਜਾਂਚ ਕਰਨ ਤੋਂ ਬਾਅਦ ਇਹ ਫੈਸਲਾ ਅਦਾਲਤ ਨੇ ਅੱਜ ਸੁਣਾਇਆ। ਪੰਜ ਸੌ ਪੰਨਿਆਂ ਦੇ ਇਸ ਫੈਸਲੇ ਦੇ ਵਿੱਚ ਅਦਾਲਤ ਦੇ ਵੱਲੋਂ ਕੁੜੀ ਨੂੰ ਜਿਹੜੀ ਹੈਗੀ ਉਹ ਮੌਤ ਦੀ ਸਜ਼ਾ ਸੁਣਾਈ ਗਈ ਹੈ। ਜੀ
ਅੱਛਾ ਜੀ, ਅਖੀਰ ਦੇ ਵਿੱਚ ਇਹ ਸਮਝਾ ਕੇ ਜਾਇਓ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਹੁਣ ਰੇੜਕਾ ਕੀ ਹੈ, ਜਿਹੜਾ ਗੱਲ ਕਿੱਥੇ ਫਸੀ ਹੋਈ ਹੈ, ਤੁਹਾਡੀ ਪਕੜ ਹੈ ਜਿਹੜੀ ਉਹ ਕੀ ਕਹਿੰਦੀ ਆ ਵੀ ਕੀ ਹੋ ਕੀ ਰਿਹਾ ਉਹਨਾਂ ਦੇ ਬੜੇ ਉਹਨਾਂ ਦੇ ਬਿਆਨ ਆਉਂਦੇ ਨੇ, ਵਿਵਾਦਗ੍ਰਸਤ ਕਿਹਾ ਜਾਂਦਾ ਹੈ ਤੇ ਕਦੇ ਵਲਟੋਹੇ ਨਾਲ ਫਸਦੀ ਆ, ਗੱਲ ਕੀ ਹੋ ਰਹੀ ਹੈ?
ਦੇਖੋ ਜੀ, ਮਸਲਾ ਜਿੱਥੇ ਜਾ ਪਹੁੰਚਿਆ, ਮਸਲਾ ਜਾ ਪਹੁੰਚਿਆ ਇੱਥੇ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਮੁੜ ਰਿਵਾਈਵ ਦੀ ਕੋਸ਼ਿਸ਼ ਆ ਜਿਹੜੀ ਉਹ ਕਰ ਰਿਹਾ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀਹ ਸੌ ਸਤਾਈ ਦੀ ਇਲੈਕਸ਼ਨ ਦੇ ਵਿੱਚ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਆਉਣ ਦੇ ਲਈ ਹੰਬਲਾ ਜਿਹੜਾ ਜਾਂ ਸੱਤਾ ਦੇ ਵਿੱਚ ਆਉਣ ਦੇ ਲਈ ਹੰਬਲਾ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਜਿਹੜਾ ਇੱਕ ਗਿਆਰਾਂ ਬਾਰਾਂ ਸਾਲ ਪੁਰਾਣਾ ਸਾਢੂ ਸੀਗਾ, ਕਿਉਂਕਿ ਹੁਣ ਇਹਨਾਂ ਦੀ ਜਿਹੜੀ ਅਹ ਸਾਲੀ ਹੈਗੀ ਉਹ ਉਹ ਸਾਢੂ ਨਾਲ ਨਹੀਂ ਰਹਿੰਦੀ, ਉਹਨਾਂ ਦਾ ਡਿਵੋਰਸ ਹੋਇਆ ਹੋਇਆ, ਜਿਸ ਕਰਕੇ ਉਹ ਸਾਬਕਾ ਸਾਢੂ ਆ। ਉਹਨੇ ਮਤਲਬ ਕਥਿਤ ਇਲਜ਼ਾਮ ਲਾਏ, ਜਿਹਦੇ ਤੇ ਐਸਜੀਪੀਸੀ ਦੇ ਵੱਲੋਂ ਤਿੰਨ ਮੈਂਬਰੀ ਕਮੇਟੀ ਬਣਾਈ ਗਈ, ਕਮੇਟੀ ਦੀ ਰਿਪੋਰਟ ਆ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਦਾ ਖੁਦ ਦਾ ਕਹਿਣਾ ਕਿ ਉਹ ਰਿਪੋਰਟ ਤੋਂ ਬਾਅਦ ਇਹਨਾਂ ਨੂੰ ਫਾਰਗ ਕੀਤਾ ਜਾ ਸਕਦਾ। ਹੁਣ ਇੱਕ ਗੱਲ ਗਿੱਲ ਸਾਹਿਬ ਸਾਫ਼ ਤੇ ਸਪਸ਼ਟ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਅਹੁਦੇ ਤੋਂ ਪਾਸੇ ਤਾਂ ਹੁਣੀ ਕੀਤਾ ਹੋਇਆ ਜਥੇਦਾਰ ਸਾਹਿਬ ਦੇ ਤੋਂ, ਇਹਨਾਂ ਨੂੰ ਐਸਜੀਪੀਸੀ ਪਾਸੇ ਆ ਜਿਹੜਾ ਉਹ ਕਰੂਗੀ, ਅਹੁਦੇ ਤੋਂ ਫਾਰਗ ਕਰ ਸਕਦੀ ਆ, ਯਾਨੀ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਨਹੀਂ ਰਹਿਣਗੇ। ਔਰ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੂੰ ਉਸ ਰੂਪ ਦੇ ਵਿੱਚ ਅਕਾਲੀ ਦਲ ਦੇਖ ਰਿਹਾ ਕਿ ਜਿਹੜਾ ਫੈਸਲਾ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਆਇਆ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਅਕਾਲੀ ਦਲ ਨੂੰ ਰੜਕ ਲਈਆਂ ਜਾਂ ਸੁਖਬੀਰ ਸਿੰਘ ਬਾਦਲ ਨੂੰ ਰੜਕ ਰਹੀਆਂ। ਇੱਕ ਤਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਜਿਹੜਾ ਫਖਰੇ ਕੌਮ ਦਾ ਅਵਾਰਡ ਵਾਪਸ ਲਿਆ ਗਿਆ। ਦੂਸਰਾ ਇਹ ਕਿ ਜਿਹੜਾ ਅਕਾਲੀ ਦਲ ਦੀ ਲੀਡਰਸ਼ਿਪ ਹੈ, ਉਹ ਲੀਡਰਸ਼ਿਪ ਦੇ ਉੱਤੇ ਸਵਾਲ ਜਿਹੜੇ ਖੜੇ ਕੀਤੇ ਗਏ, ਉਹਦੇ ਪਿੱਛੇ ਮਤਲਬ ਸਾਰੇ ਅਕਾਲੀ ਦਲ ਦੇ ਲੀਡਰ ਨੇ ਜਿਹੜੇ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਮੰਨਦੇ ਨੇ। ਵਿਰਸਾ ਸਿੰਘ ਵਲਟੋਹਾ ਨੇ ਤਾਂ ਸਿੱਧੇ ਤੌਰ ਤੇ ਦੋਸ਼ ਲਾਏ ਸੀ, ਵਲਟੋਹਾ ਹੋਰਾਂ ਦਾ ਤਾਂ ਜਨਤਕ ਤੌਰ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦੇ ਨਾਲ ਜਿਹੜਾ ਵਿਵਾਦ ਹੈਗਾ ਉਹ ਆਪਣੇ ਸਭ ਦੇ ਸਾਹਮਣੇ ਆਇਆ ਸੀਗਾ। ਹੁਣ ਜੁਰਤ ਜਿਹੜੀ ਹੈਗੀ ਉਹ ਸਿੰਘ ਸਾਹਿਬਾਨ ਉਸ ਰੂਪ ਦੀ ਦੋ ਦਸੰਬਰ ਨੂੰ ਜਿਹੜੀ ਦਿਖਾ ਕੇ ਗਏ ਨੇ ਪੰਜੇ, ਉਹ ਹੁਣ ਉਸ ਰੂਪ 'ਚ ਲਾਗੂ ਕਰਵਾਉਣ ਤੋਂ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਪਾਸੇ ਹੁੰਦੇ ਨਜ਼ਰ ਆ ਰਹੇ ਨੇ। ਉਹਦੇ ਚੋਂ ਗਿਆਨੀ ਹਰਪ੍ਰੀਤ ਸਿੰਘ ਮੇਨ ਨਿਸ਼ਾਨੇ ਦੇ ਉੱਤੇ ਅਕਾਲੀ ਲੀਡਰਸ਼ਿਪ ਦੇ ਉੱਤੇ ਨਜ਼ਰ ਆ ਰਹੇ ਨੇ। ਸੋ ਇਹ ਰੇੜਕਾ ਅਸਲ ਦੇ ਵਿੱਚ ਇੱਥੇ ਫਸਿਆ ਹੋਇਆ ਹੈਗਾ ਜੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਜਿਵੇਂ ਵਿਰਸਾ ਸਿੰਘ ਵਲਟੋਹਾ ਨੇ ਇਲਜ਼ਾਮ ਲਾਏ ਕਿ ਇਹਨਾਂ ਦੇ ਭਾਜਪਾ ਦੇ ਲੀਡਰਾਂ ਦੇ ਨਾਲ ਲਗਾਤਾਰ ਫੋਨ ਸੰਪਰਕ ਹੈ, ਚਰਨਜੀਤ ਸਿੰਘ ਚੰਨੀ ਹੋਰਾਂ ਦੇ ਮੁੰਡੇ ਦੇ ਵਿਆਹ ਦੇ ਉੱਤੇ ਉਹ ਗਏ ਹੀ ਸੀਗੇ ਔਰ ਉਹਨਾਂ ਦੇ ਵੱਲੋਂ ਜਿਸ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਲ ਵੀ ਸੰਪਰਕ ਜਿਹੜੇ ਕੀਤੇ ਗਏ, ਇਵਨ ਚਲੋ ਚੰਨੀ ਹੋਰਾਂ ਦੇ ਮੁੰਡੇ ਦੇ ਵਿਆਹ ਦੇ ਵਿੱਚ ਜਾਣ ਦਾ ਸ਼ਾਇਦ ਉਹਦਾ ਵਿਵਾਦ ਜਿਹੜਾ ਉਹ ਨਾ ਬਣਦਾ, ਜਿੱਡਾ ਮਸਲਾ ਗਾ ਜਿਹੜਾ ਉਹ ਪ੍ਰਿਯੰਕਾ ਚੋਪੜਾ ਦੀ ਭੈਣ ਪਰਨੀਤੀ ਚੋਪੜਾ ਦੇ ਵਿਆਹ ਦੇ ਉੱਤੇ ਜਾਣ ਦਾ ਗਾ ਜਿਹੜਾ ਉਹ ਬਣਿਆ। ਸੋ ਇਸ ਕਰਕੇ ਉਹਨਾਂ ਦੀ ਸ਼ਖਸੀਅਤ ਦੇ ਉੱਤੇ ਸਵਾਲ ਆ ਜਿਹੜੇ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਨੇ ਜਿਹੜੇ ਖੜੇ ਕੀਤੇ, ਉਹ ਉਹ ਇੱਕ ਪਾਸੇ ਚੱਲ ਰਹੇ ਨੇ, ਦੂਜੇ ਪਾਸੇ ਉਹਨਾਂ ਨੂੰ ਜਿਹੜਾ ਅਹੁਦੇ ਤੋਂ ਜੇ ਫਾਰਗ ਕੀਤਾ ਜਾਂਦਾ ਗਾ ਤਾਂ ਉਹਦਾ ਇੱਕ ਵੱਡਾ ਘਾਟਾ ਗਾ ਜਿਹੜਾ ਉਹ ਨਜ਼ਰ ਉਹ ਆਊਗਾ। ਜੀ
ਧੰਨਵਾਦ ਜੀ, ਕੱਲ੍ਹ ਨੂੰ ਸਵੇਰੇ ਫਿਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ, ਸ਼ੁਕਰੀਆ।
ਧੰਨਵਾਦ ਜੀ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਰਦਾਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਦੇਸ਼ ਪੰਜਾਬ ਦੇ ਝਰੋਖੇ ਸ਼ਾਮਲ ਸੀ। Sponsor Parminder Singh Thind, Think Insurance, Captain Meat Shop, Sarabha Truck Trailer Repair, Light House Bar and Grill, Shuddh Vaishno Dhaba, Fast and Easy Renovation, Abbotsford 'ਚ ਸੱਤ ਸੌ ਅਠੱਤਰ ਦੋ ਸੌ ਪੰਤਾਲੀ ਪੱਚੀ ਪੰਜਾਹ, ਏ ਵਨ।